ਇੱਕ ਛੋਟੇ ਜਿਹੇ ਸਵਾਲ ਦਾ ਜਵਾਬ ਦੇ ਕੇ ਤੁਸੀਂ ਕੈਨੇਡਾ ਦੇ ਵਿੱਚ ਜਿੱਤ ਸਕਦੇ ਹੋ ਸੱਤ ਕਰੋੜ ਰੁਪਏ। ਇਹ ਡਿਪੈਂਡ ਤੁਹਾਡੇ ਤੇ ਕਰਦਾ, ਤੁਸੀਂ ਕੈਨੇਡਾ ਦੇ ਵਿੱਚ ਆਪਣੇ ਫਿਊਚਰ ਨੂੰ ਵਧੀਆ ਬਣਾਉਣਾ ਹੈ ਜਾਂ ਆਪਣੇ ਫਿਊਚਰ ਨੂੰ ਸੈੱਟ ਕਰਨਾ ਹੈ, ਵਧੀਆ ਘਰ ਲੈਣਾ ਹੈ, ਵਧੀਆ ਗੱਡੀ ਲੈਣੀ ਆ ਤੇ ਵਧੀਆ ਵਧੀਆ ਤੁਹਾਨੂੰ ਕਿਸੇ ਟਾਈਪ ਦੀ ਕੋਈ ਪ੍ਰੋਬਲਮ ਨਾ ਆਵੇ, ਤੇ ਉਹਦੇ ਲਈ ਇੱਕ ਛੋਟਾ ਜਿਹਾ ਹੀ ਸਵਾਲ ਆ। ਤੇ ਹਰ ਇੱਕ ਭੈਣ ਭਰਾ ਦੀ ਇਹੀ ਖੁਆਇਸ਼ ਹੈ ਜਿਹੜੇ ਕੈਨੇਡਾ ਜਾਣਾ ਚਾਹੁੰਦੇ ਆ ਜਾਂ ਫਿਰ ਜਿਹੜੇ ਆਲਰੇਡੀ ਕੈਨੇਡਾ ਦੇ ਵਿੱਚ ਜਾ ਚੁੱਕੇ ਆ, ਕਿਵੇਂ ਨਾ ਕਿਵੇਂ ਕਰਕੇ ਜੇਕਰ ਸਾਨੂੰ ਕੈਨੇਡਾ ਦੇ ਵਿੱਚ ਪੀਆਰ ਮਿਲ ਜਾਵੇ ਜਾਂ ਕੈਨੇਡਾ ਦੇ ਵਿੱਚ ਅਸੀਂ ਸੈੱਟ ਹੋ ਜਾਈਏ ਤਾਂ ਕਹਿੰਦੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਪਰ ਉਹ ਛੋਟਾ ਜਿਹਾ ਸਵਾਲ ਹੈ ਕਿਹੜਾ? ਤੁਹਾਡੀ ਸਕਰੀਨ ਦੇ ਉੱਤੇ ਛੋਟਾ ਜਿਹਾ ਸਵਾਲ ਆ, ਤੁਸੀਂ ਇਸ ਸਵਾਲ ਦਾ ਜਵਾਬ ਦੇਣਾ ਹੈ ਕਿ ਤੁਸੀਂ ਕੈਨੇਡਾ ਦੇ ਵਿੱਚ ਪੀਆਰ ਕਿਵੇਂ ਲੈ ਸਕਦੇ ਹੋ। ਪਹਿਲਾ ਜਵਾਬ ਤੁਹਾਡੇ ਕੁਐਸਚਨ ਹੋਣਗੇ ਸਕਰੀਨ ਦੇ ਉੱਤੇ ਚਾਰ। ਉਹਨਾਂ ਚਾਰਾਂ ਕੁਐਸਚਨਾਂ ਦੇ ਵਿੱਚੋਂ ਤੁਸੀਂ ਇੱਕ ਕੁਐਸਚਨ ਨੂੰ ਸਿਲੈਕਟ ਕਰਨਾ ਹੈ ਤੇ ਕਮੈਂਟ ਦੇ ਵਿੱਚ ਦੱਸਣਾ ਹੈ ਕਿ ਤੁਸੀਂ ਕੈਨੇਡਾ ਦੇ ਵਿੱਚ ਪੀਆਰ ਕਿਵੇਂ ਲੈ ਸਕਦੇ ਹੋ। ਅਸੀਂ ਵੀ ਆਪਦਾ ਜਵਾਬ ਦੇਵਾਂਗੇ ਤੇ ਤੁਸੀਂ ਜਿੱਤ ਸਕਦੇ ਹੋ ਸੱਤ ਕਰੋੜ ਰੁਪਏ ਜਾਂ ਫਿਰ ਕੈਨੇਡਾ ਦੀ ਪੀਆਰ। ਪਹਿਲਾ ਕੁਐਸਚਨ ਹੈ ਤੁਹਾਡਾ ਕੁਕਿੰਗ ਕਰਕੇ। ਜੇਕਰ ਤੁਸੀਂ ਕੁਕਿੰਗ ਕਰ ਲੈਂਦੇ ਹੋ ਕੈਨੇਡਾ ਦੇ ਵਿੱਚ, ਕੀ ਤੁਸੀਂ ਕੈਨੇਡਾ ਦੇ ਵਿੱਚ ਪੀਆਰ ਹੋ ਸਕਦੇ ਹੋ? ਦੂਜੇ ਸਵਾਲ ਦੀ ਜੇ ਆਪਾਂ ਗੱਲ ਕਰਦੇ ਹਾਂ, ਪੱਕੀ ਕੁੜੀ ਨਾਲ ਵਿਆਹ ਕਰਾ ਕੇ, ਜਿਹੜੇ ਕੈਨੇਡਾ ਦੇ ਵਿੱਚ ਬਹੁਤ ਸਾਰੇ ਪਹਿਲਾਂ ਪੰਜਾਬੀ ਭੈਣ ਭਰਾਵਾਂ ਨੇ ਕੰਮ ਕੀਤਾ ਸੀ ਕਿ ਕੁੜੀ ਲੱਭੋ, ਪੀਆਰ, ਗੋਰੀ ਪਟਾਓ ਤੇ ਕੈਨੇਡਾ ਦੇ ਵਿੱਚ ਪੀਆਰ ਪਾਓ। ਇਹ ਦੂਜਾ ਸਵਾਲ ਸੀ ਤੁਹਾਡੇ ਲਈ। ਤੀਜਾ ਜਵਾਬ ਐਲਐਮਆਈ ਲੈ ਕੇ, ਐਲਐਮਆਈ ਆਪਾਂ ਲੈ ਲੈਂਦੇ ਹਾਂ ਕੈਨੇਡਾ ਦੇ ਵਿੱਚ ਵਰਕ ਪਰਮਿਟ ਵਗੈਰਾ ਲੈ ਕੇ ਜਾਂ ਲੇਬਰ ਮਾਰਕੀਟ ਕਰਕੇ, ਕੀ ਕੈਨੇਡਾ ਦੇ ਵਿੱਚ ਮੈਂ ਪੀਆਰ ਹੋ ਸਕਦਾ? ਤੇ ਚੌਥਾ ਸਭ ਤੋਂ ਘੈਂਟ Question, ਕਿ ਤੁਸੀਂ ਫਰੈਂਚ ਭਾਸ਼ਾ ਸਿੱਖ ਕੇ ਕੈਨੇਡਾ ਦੇ ਵਿੱਚ ਪੀਆਰ ਹੋ ਸਕਦੇ ਹੋ?
Oh, yes?
ਹੁਣ ਜਵਾਬ ਤੁਸੀਂ ਦੇਣਾ ਹੈ ਕਮੈਂਟਾਂ ਦੇ ਵਿੱਚ ਕਿ ਤੁਸੀਂ ਇਹਨਾਂ ਚਾਰਾਂ ਦੇ ਵਿੱਚੋਂ ਕੈਨੇਡਾ ਦੇ ਵਿੱਚ ਪੀਆਰ ਕਿਵੇਂ ਲੈ ਸਕਦੇ ਹੋ। ਜੇਕਰ ਤੁਸੀਂ ਸਾਡੇ ਜਵਾਬ ਦੀ ਗੱਲ ਕਰਦੇ ਹੋ ਤਾਂ ਸਾਡਾ ਆਨਸਰ ਇਹੀ ਹੈ ਕਿ ਤੁਸੀਂ ਕੈਨੇਡਾ ਦੇ ਵਿੱਚ ਜੇਕਰ ਪੀਆਰ ਲੈਣਾ ਚਾਹੁੰਦੇ ਹੋ, ਵਧੀਆ ਘਰ ਲੈਣਾ ਚਾਹੁੰਦੇ ਹੋ, ਵਧੀਆ ਨੌਕਰੀ ਲੈਣਾ ਚਾਹੁੰਦੇ ਹੋ, ਆਪਣੇ ਫਿਊਚਰ ਨੂੰ ਵਧੀਆ ਬਣਾਉਣਾ ਚਾਹੁੰਦੇ ਹੋ, ਤੇ ਵੀਡੀਓ ਤੁਹਾਨੂੰ ਜੇ ਚੰਗੀ ਲੱਗੀ ਤਾਂ ਚੌਥਾ ਜਵਾਬ ਸਾਡਾ ਬਿਲਕੁਲ ਪਰਫੈਕਟ ਆ, ਫਰੈਂਚ ਸਿੱਖ ਕੇ। ਫਰੈਂਚ ਸਿੱਖ ਕੇ ਤੁਸੀਂ ਕੈਨੇਡਾ ਦੇ ਵਿੱਚ ਕੀ ਕਿਤੇ ਵੀ ਵਧੀਆ ਵਧੀਆ ਨੌਕਰੀ ਪਾ ਸਕਦੇ ਹੋ। ਖਾਸ ਕਰਕੇ ਗੌਰਮੈਂਟ ਜੌਬ ਨੂੰ ਪਹਿਲ ਆ, ਪੀਆਰ ਦੀ ਪਹਿਲ ਆ। ਕੈਨੇਡਾ ਦੇ ਵਿੱਚ ਪੀਆਰ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਫੈਸਿਲਿਟੀਆਂ ਆ ਜਿਹੜੀਆਂ ਫਰੈਂਚ ਭਾਸ਼ਾ ਵਾਲਿਆਂ ਨੂੰ ਦਿੱਤੀਆਂ ਜਾ ਰਹੀਆਂ। ਤੁਸੀਂ ਵੀ ਕਮੈਂਟ ਕਰਿਓ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ। ਪਰ ਸਮਝਣ ਵਾਲੇ ਨੂੰ ਇਸ਼ਾਰਾ ਕਾਫੀ ਹੁੰਦਾ ਹੈ ਤੇ ਤੁਸੀਂ ਸਮਝਦਾਰ ਹੋ ਤਾਂ ਵੀਡੀਓ ਵਿੱਚ ਦਿੱਤੀ ਗਈ ਜਾਣਕਾਰੀ ਸਮਝ ਚੁੱਕੇ ਹੋ।